ਚਾਰ ਚਾਰ MA ਕੀਤੀਆਂ ਹੋਈਆਂ ਨੇ, MA Punjabi, MA political, MA journalism, ਇੱਥੋਂ ਤੱਕ ਕਿ ਹੱਦ ਹੀ ਹੋ ਗਈ ਜਦੋਂ ਉਸਨੇ PhD ਕਰ ਦਿੱਤੀ ਲਾਅ ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਬੰਦਾ 9 ਸਾਲ ਤੱਕ ਕੰਮ ਵੀ ਕਰਦਾ ਰਿਹਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਸਹਾਇਕ ਦੇ ਤੌਰ ਤੇ, ਲੈਕਚਰਰ ਤੌਰ ਤੇ, ਪਰ ਉਸ ਨੂੰ ਪੱਕਾ ਨਹੀਂ ਕੀਤਾ ਗਿਆ। ਜਦੋਂ ਪੱਕਾ ਨਹੀਂ ਹੋਇਆ ਤਾਂ ਅਖੀਰ ਉਸਨੇ ਕੀ ਠਾਨੀ, ਉਸਨੇ ਆਪਣੀ ਇੱਕ ਸਬਜ਼ੀ ਦੀ ਰੇਹੜੀ ਲਗਾ ਲਈ। ਸੋ ਦੋਸਤੋ, ਪੂਰਾ ਇਹ ਕੀ ਵਿਸ਼ਾ ਹੈ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਜੁੜੇ ਨੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਸ਼ਰਮਾ ਜੀ, ਕੀ ਕੁਝ ਹੋ ਰਿਹਾ ਹੈ, ਤੇ ਉਹਨਾਂ ਨੂੰ ਵੀ ਅਸੀਂ ਵੀਡੀਓ ਭੇਜ ਚੁੱਕੇ ਹਾਂ ਜੀ। ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਸਰਕਾਰਾਂ ਦੀਆਂ ਨਲਾਇਕੀਆਂ ਫਿਰ ਸਾਹਮਣੇ ਆ ਰਹੀਆਂ ਦੇਖੋ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਜੇ ਆਪਾਂ ਸੈਂਟਰ ਸਰਕਾਰ ਦੀ ਗੱਲ ਕਰੀਏ ਤਾਂ ਉਹਦਾ ਵੀ ਰੱਬ ਰਾਖਾ ਹੈ ਜੀ, ਪੰਜਾਬ ਸਰਕਾਰ ਦੀ ਗੱਲ ਕਰੀਏ ਉਹਦਾ ਵੀ ਰੱਬ ਰਾਖਾ ਹੈ ਜੀ।
ਜੀ।
ਪਤਾ ਨਹੀਂ ਇਹ ਸਰਕਾਰਾਂ ਕਦੋਂ ਜਾਗਣਗੀਆਂ ਜਾਂ ਕਦੋਂ ਉਹ ਸੋਚ ਰੱਖਣਗੀਆਂ ਜੋ ਪ੍ਰਜਾ ਦੇ ਪ੍ਰਤੀ ਇੱਕ ਰਾਜੇ ਦੀਆਂ ਹੁੰਦੀਆਂ, ਲੋਕਾਂ ਦੇ ਪ੍ਰਤੀ ਇੱਕ ਰਾਜੇ ਦੀਆਂ ਹੁੰਦੀਆਂ।
ਜੀ ਜੀ।
ਕੱਲ੍ਹ ਆਪਣਾ ਵਿਸ਼ਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ, ਮੰਨ ਲਓ ਇਤਿਹਾਸ ਮੰਨ ਲਓ, ਉਹਨਾਂ ਦਾ ਖਜ਼ਾਨਾ ਮੰਨ ਲਓ, ਜਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੇ।
ਜੀ।
ਦੇਖੋ, ਇੰਨੀ ਸੰਪਤੀ ਕਿਸੇ ਰਾਜੇ ਨੇ ਆਪਣੇ ਰਾਜ ਟਾਈਮ ਦੇ ਘਰਾਣੇ ਦੇ ਵਿੱਚ ਜੋੜੀ ਹੋਈ, ਕਿ ਚੰਗਾ ਕੰਮ ਕਰਿਆ ਹੋਇਆ ਜਾਂ ਚੰਗਾ ਲੋਕਾਂ ਵਾਸਤੇ ਸੋਚਿਆ ਹੋਇਆ, ਕੁਰਬਾਨੀਆਂ ਦਿੱਤੀਆਂ ਹੋਈਆਂ, ਜਾਂ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦੇ ਆ ਵੀ ਡਟ ਕੇ ਖੜੇ ਰਹਿਣ ਦੇ ਬਾਅਦ ਇਹ ਕਿਤੇ ਨਾ ਕਿਤੇ ਰਿਜ਼ਲਟ ਮਿਲਦੇ ਆ।
ਜੀ ਜੀ।
ਉਹਦੀ ਅੱਜ ਸਾਡੇ ਰਾਜੇ, ਅੱਜ ਦੀ ਪ੍ਰਜਾ ਦੀ ਜੇ ਅਸੀਂ ਗੱਲ ਕਰੀਏ ਤਾਂ ਬੜਾ ਦੁੱਖ ਲੱਗਦਾ ਸੋਢੀ ਸਾਹਿਬ। ਇੱਕ ਇਕੱਲੇ ਸੰਦੀਪ ਪਟਿਆਲੇ ਦੀ ਗੱਲ ਨਹੀਂ ਅਸੀਂ ਕਰਦੇ, ਪਤਾ ਨਹੀਂ ਕਿੰਨਾ ਕੁ ਸੰਦੀਪ ਪਟਿਆਲਾ ਜਾਂ ਸੰਦੀਪ ਕੌਰ, ਕਿੰਨੀਆਂ ਕੁ ਸਾਡੀਆਂ ਹੋਣੀਆਂ ਭੈਣਾਂ ਜਾਂ ਸਾਡੀਆਂ ਬੱਚੀਆਂ ਜਾਂ ਸਾਡੇ ਭਰਾ ਕਿੰਨੇ ਕੁ ਹੋਣੇ ਆ ਜਿਹੜੇ ਕਿਤੇ ਨਾ ਕਿਤੇ ਇੰਨੀ ਇੰਨੀ ਪੜ੍ਹਾਈ ਕਰਕੇ ਫਿਰ ਉਹ ਸਰਕਾਰਾਂ ਤੇ ਅੱਗੇ ਜਾ ਕੇ ਕਿਤੇ ਨਾ ਕਿਤੇ ਨੌਕਰੀਆਂ ਦੇ ਪਿੱਛੋਂ ਪਿਛੜ ਕੇ ਰਹਿ ਜਾਂਦੇ ਆ ਜਾਂ ਪਿਛੜ ਕੇ ਰਹੇ ਹੋਏ ਆ ਜੀ।
ਜੀ।
ਜਿਹੜੇ ਬੱਚੇ ਦੇਖੋ ਇੰਨੀ ਘਾਲਣਾ ਘੱਲ ਕੇ ਇੰਨੀ ਪੜ੍ਹਾਈ, ਹੁਣ ਜਿਵੇਂ ਤੁਸੀਂ ਦੱਸਿਆ ਵੀ 4 MA ਕੀਤੀਆਂ ਹੋਈਆਂ ਜੀ।
ਜੀ ਜੀ।
4 MA ਕਰਨ ਨੂੰ ਕਿੰਨਾ ਖਰਚਾ ਲੱਗਿਆ ਹੋਊਗਾ ਜੀ ਉਹਦੇ ਮਾਤਾ ਪਿਤਾ ਦਾ ਜੀ?
ਜੀ।
ਕਿੰਨਾ ਕੁਛ ਵਿਚਾਰਿਆਂ ਨੇ ਆਪਣੇ ਢਿੱਡਾਂ ਨੂੰ, ਜਿਹਨੂੰ ਕਹਿੰਦੇ ਪੰਜਾਬੀ 'ਚ ਸਿੱਧੀ ਠੇਠ ਸ਼ਬਦਾਂ 'ਚ ਵੀ ਢਿੱਡਾਂ ਨੂੰ ਗੱਠਾਂ ਦੇ ਦੇ ਕੇ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਮਾਂ ਬਾਪ ਪੜ੍ਹਾਉਂਦੇ ਆ ਜੀ।
ਔਰ ਸ਼ਰਮਾ ਜੀ, ਸਭ ਤੋਂ ਵੱਡੀ ਗੱਲ ਖਰਚੇ ਦੀ ਨਹੀਂ ਹੈ। ਜੇ ਤੁਹਾਨੂੰ ਇੱਕ MA ਵਿੱਚ ਐਡਮਿਸ਼ਨ ਲੈਣ ਦੇ ਲਈ BA ਕਰਨ ਦੇ ਵਿੱਚ, ਗ੍ਰੈਜੂਏਟ ਦੇ ਵਿੱਚ ਘੱਟੋ ਘੱਟ 58% ਨੰਬਰ ਚਾਹੀਦੇ, ਤਾਂ ਜਾ ਕੇ ਤੁਸੀਂ MA ਦੇ ਲਈ ਐਲੀਜੀਬਲ ਹੁੰਦੇ ਹੋ। ਇਹ ਵੀ ਦੇਖੋ ਕਿੰਨੀ ਵੱਡੀ ਗੱਲ ਹੈ, ਕਿੰਨੀ ਦਿਨ ਰਾਤਾਂ ਉਹਨੇ ਇਕੱਠੀਆਂ ਕੀਤੀਆਂ ਹੋਣਗੀਆਂ ਆ।
ਬਿਲਕੁਲ ਸੋਢੀ ਸਾਹਿਬ, ਇੱਥੋਂ ਤੱਕ ਪਹੁੰਚਣ ਦੇ ਵਿੱਚ ਪੈਸਾ ਲੱਗਦਾ, ਕਹਿਣ ਦਾ ਮਤਲਬ ਮੇਰਾ ਇਹ ਹੈ ਜੀ।
ਹਾਂਜੀ ਹਾਂਜੀ।
ਉਹ ਜਿਹੜਾ ਪੈਸਾ ਲੱਗਦਾ, ਉਹ ਮਾਂ-ਬਾਪ ਜਿਹੜੇ ਪੈਸਾ ਲਾਉਨੇ ਆ ਵਿਚਾਰੇ, ਕੋਈ ਗਹਿਣਾ ਗੱਟਾ ਰੱਖ ਕੇ ਲਾਉਨੇ ਆ, ਕੋਈ ਆਪਣੇ ਸੁਪਨੇ ਮਾਰ ਕੇ ਲਾਉਨੇ ਆ। ਕਿਸੇ ਨੇ ਮਕਾਨ ਲੈਣਾ ਹੁੰਦਾ, ਕਿਸੇ ਨੇ ਘਰ ਲੈਣਾ ਹੁੰਦਾ, ਅਗਲਾ ਸੋਚਦਾ ਨਹੀਂ ਯਾਰ ਪਹਿਲਾਂ ਬੇਟੀ ਨੂੰ ਪੜ੍ਹਾ ਲਈਏ, ਪਹਿਲਾਂ ਬੇਟੇ ਨੂੰ ਪੜ੍ਹਾ ਲਈਏ। ਇੰਨੇ 'ਚ ਮਕਾਨ ਆ ਜਾਂਦੇ, ਇੰਨੇ 'ਚ ਚੰਗੀਆਂ ਕੋਠੀਆਂ ਪੈ ਜਾਂਦੀਆਂ, ਜਿੰਨੇ ਬੱਚਿਆਂ ਦੀ ਪੜ੍ਹਾਈ ਤੇ ਲੱਗ ਜਾਂਦੇ। ਕਹਿਣ ਦਾ ਮਤਲਬ ਇਹ ਹੈ ਮੇਰਾ। ਲੇਕਿਨ ਉਹ ਸਰਕਾਰਾਂ ਕਿਉਂ ਨਹੀਂ ਉਸ ਚੀਜ਼ ਤੇ ਗੌਰ ਕਰਦੀਆਂ? ਕਿਉਂ ਨਹੀਂ ਉਹਨਾਂ ਗਰੀਬਾਂ ਵੱਲ ਦੇਖਿਆ ਜਾਂਦਾ? ਕਿਉਂ ਉਹਨਾਂ ਜ਼ਰੂਰਤਮੰਦਾਂ ਵੱਲ ਨਹੀਂ ਦੇਖਿਆ ਜਾਂਦਾ? ਜਿਹੜੇ ਆਪਾਂ ਜ਼ਰੂਰਤਮੰਦ ਦੀ ਗੱਲ ਕਰਦੇ ਹੁੰਦੇ, ਉਹ ਐਦਾਂ ਦੇ ਜ਼ਰੂਰਤਮੰਦ ਹੁੰਦੇ ਆ ਸੋਢੀ ਸਾਹਿਬ, ਜਿਨ੍ਹਾਂ ਨੇ ਮਿਹਨਤ ਕੀਤੀ ਵੀ ਹੁੰਦੀ ਹੈ, ਕਿਤੇ ਨਾ ਕਿਤੇ ਉਸ ਮੁਕਾਮ ਤੱਕ ਪਹੁੰਚੇ ਵੀ ਹੁੰਦੇ ਆ ਵੀ ਸਾਨੂੰ ਸਰਕਾਰੀ ਨੌਕਰੀ ਮਿਲ ਜਾਵੇ ਜਾਂ ਚੰਗਾ ਕੋਈ ਰੁਜ਼ਗਾਰ ਮਿਲ ਜਾਵੇ।
ਜੀ।
ਅਸੀਂ ਤਾਂ ਸਰਕਾਰਾਂ ਨੂੰ ਬਹੁਤ ਵਾਰ ਬੇਨਤੀ ਕੀਤੀ ਹੈ ਵੀ ਤੁਸੀਂ ਨੌਕਰੀ ਨਹੀਂ ਦੇ ਸਕਦੇ, ਪੋਸੀਬਲ ਨੌਕਰੀ ਨਹੀਂ ਦੇਣੀ ਹੈਗੀ ਹਰ ਇੱਕ ਬੱਚੇ ਨੂੰ, ਘਰ ਘਰ ਨੌਕਰੀ ਤੁਸੀਂ ਨਹੀਂ ਦੇ ਸਕਦੇ, ਕੋਈ ਸਰਕਾਰਾਂ ਵੱਲੋਂ ਛੋਟੀ ਮੋਟੀ ਕੋਈ ਸਕੀਮ ਚਲਾ ਦਿਓ ਜਾਂ ਕੋਈ ਛੋਟੀ ਮੋਟੀ ਸਹਾਇਤਾ ਉਹਨਾਂ ਨੂੰ ਹੋਣੀ ਚਾਹੀਦੀ ਹੈ, ਕਿਸੇ ਰੁਜ਼ਗਾਰ 'ਚ ਸਹਾਇਤਾ ਹੋਣੀ ਚਾਹੀਦੀ ਹੈ, ਕਿਸੇ ਕਾਰੋਬਾਰ 'ਚ ਸਹਾਇਤਾ ਹੋਣੀ ਚਾਹੀਦੀ ਹੈ। ਲੇਕਿਨ ਕਿਤੇ ਨਾ ਕਿਤੇ ਉਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਕਰਜ਼ਾ ਪੰਜਾਬ ਦੇ ਸਿਰ ਤੇ ਸਰਕਾਰਾਂ ਨੇ ਚੜਾਇਆ ਹੋਇਆ, ਉਹ ਪਤਾ ਨਹੀਂ ਕਿਹੜੇ ਖਾਤਿਆਂ 'ਚ ਚੜਾਇਆ ਹੋਇਆ ਜਾਂ ਕਿਹੜੇ ਕਾਰਨਾਂ ਕਰਕੇ ਚੜਾਇਆ ਹੋਇਆ। ਅੱਜ ਸਾਡਾ ਬੱਚਾ ਜਿਹੜਾ ਕਿਤੇ ਨਾ ਕਿਤੇ 4 MA ਕਰਕੇ ਵੀ ਕਿਤੇ ਨਾ ਕਿਤੇ ਅੱਜ ਸਬਜ਼ੀ ਦੀ ਰੇਹੜੀ ਲਾ ਰਿਹਾ। ਜਿਹੜੀ ਸਰਕਾਰ ਨੂੰ ਕਿਤੇ ਨਾ ਕਿਤੇ ਸ਼ਰਮ ਆਉਣੀ ਚਾਹੀਦੀ ਆ, ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਮੈਂ ਤਾਂ ਬਹੁਤ ਵਾਰ ਗੱਲ ਕੀਤੀ ਹੈ ਵੀ ਜਿਹੜਾ ਇੱਕ ਸਿਸਟਮ ਬਣਿਆ ਹੁੰਦਾ, ਸਰਕਾਰ ਦਾ ਸਿਸਟਮ ਬਣਿਆ ਵਾ ਹੁੰਦਾ, ਡਿਪਾਰਟਮੈਂਟ ਜੁੜੇ ਹੋਏ ਹੁੰਦੇ ਆ, ਸਿੱਖਿਆ ਦੇ ਨਾਲ ਡਿਪਾਰਟਮੈਂਟ ਜੁੜੇ ਹੋਏ ਆ, ਸਿੱਖਿਆ ਦੇ ਮੰਤਰੀ ਹੁੰਦੇ ਆ, ਉਹਨਾਂ ਦੀ ਕਿੰਨੀ ਕਿੰਨੀਆਂ ਤਨਖਾਹ ਹੁੰਦੀਆਂ, ਉਹਨਾਂ ਦੇ ਮੰਤਰੀਆਂ ਦੇ ਨਾਲ ਕਿੰਨਾ ਟੋਲਾ ਜਿਹੜਾ ਰਲਿਆ ਵਾ ਹੁੰਦਾ, ਜਿਹਨੇ ਉਹ ਸਿਸਟਮ ਨੂੰ ਚਲਾਉਣਾ ਹੁੰਦਾ, ਦਫ਼ਤਰਾਂ ਨੂੰ ਚਲਾਉਣਾ ਹੁੰਦਾ। ਲੇਕਿਨ ਕਿਤੇ ਨਾ ਕਿਤੇ ਕਾਰਜਕਾਰੀ ਆ ਕੇ ਗਰਾਊਂਡ ਜ਼ੀਰੋ ਤੇ ਬਿਲਕੁਲ ਜ਼ੀਰੋ ਹੋ ਜਾਂਦੀ ਹੈ ਸਰਕਾਰਾਂ ਦੀ।
ਔਰ ਜੀ ਮੈਂ ਤੁਹਾਨੂੰ ਇੱਕ ਅਪਡੇਟ ਵੀ ਦੇ ਦਿੰਦਾ ਕਿ ਪਿੱਛੇ ਜੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਹੀ ਇੱਕ ਕਿਹਾ ਗਿਆ ਸੀਗਾ, ਇੱਕ ਯਾਨੀ ਕਿ ਵਾਈਸ ਚਾਂਸਲਰ ਵੱਲੋਂ ਵੀ ਜਿਹੜੇ ਸਟੂਡੈਂਟ ਸਾਡੇ ਯਾਨੀ ਯੂਨੀਵਰਸਿਟੀ ਤੋਂ 50% ਪਲੱਸ MA ਕਰਦੇ ਨੇ, ਜਦ ਤੱਕ ਉਹਨਾਂ ਨੌਕਰੀ ਨਹੀਂ ਮਿਲਦੀ ਜਾਂ ਉਹ MPhil ਜਾਂ PhD ਨਹੀਂ ਕਰਦੇ, ਅਸੀਂ ਉਹਨਾਂ ਨੂੰ 5000 ਰੁਪਇਆ ਭੱਤਾ ਯਾਨੀ ਘਰ ਉਹਨਾਂ ਨੂੰ ਮਿਲੇਗਾ, ਉਹਨਾਂ ਦੇ ਨਾਮ ਰਜਿਸਟਰਡ ਕੀਤੇ ਜਾਣਗੇ। ਸ਼ਰਮਾ ਜੀ, ਉਹ ਨਾਮ ਕੁਝ ਰਜਿਸਟਰਡ ਵੀ ਹੋਏ ਪਰ ਕਿਸੇ ਨੂੰ ਅਜੇ ਤੱਕ ਕੋਈ 1 ਰੁਪਈਆ ਨਹੀਂ ਆਇਆ। ਦੇਖੋ, ਸਾਰੀਆਂ ਫਾਰਮੈਲਿਟੀਆਂ ਫਾਰਮ ਭਰੇ ਗਏ, ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ। ਜੇ ਪੈਸੇ ਮਿਲੇ ਹੁੰਦੇ ਤਾਂ ਅਜਿਹੇ ਨੌਜਵਾਨ ਅੱਜ ਰੇਹੜੀਆਂ ਕਿਉਂ ਲਗਾਉਂਦੇ? ਦੇਖੋ
ਸੋਢੀ ਸਾਹਿਬ, ਕਹਿਣਾ ਨਹੀਂ ਚਾਹੀਦਾ, ਚੈਨਲ ਤੇ ਗੱਲ ਕਰ ਰਹੇ ਆ, ਅਗਲਾ ਕਹਿੰਦਾ ਆਪਣੀ ਗੱਲ ਕਰਦਾ, ਆਪਣੀ ਘਰ ਦੀ ਘਰੇਲੂ ਗੱਲ ਕਰਦਾ, ਲੇਕਿਨ ਗੱਲ ਵੀ ਉਹੀ ਕਰੂਗਾ ਜਿਹੜਾ ਉਸ ਚੀਜ਼ ਦੇ ਵਿੱਚ ਨੂੰ, ਉਸ ਦੌਰ ਦੇ ਵਿੱਚ ਨੂੰ ਗੁਜ਼ਰਿਆ ਹੋਊਗਾ ਜੀ।
ਜੀ ਜੀ ਜੀ
ਮੇਰੇ 4 ਭਤੀਜੀਆਂ ਜੀ, ਭਤੀਜਾ ਸਾਡੇ ਕੋਈ ਨਹੀਂ ਹੈਗਾ, 2 ਭਾਈਆਂ ਦੇ, ਇੱਕ ਦੇ 3 ਲੜਕੀਆਂ, ਇੱਕ ਦੇ 1 ਲੜਕੀ ਹੈ ਜੀ।
ਜੀ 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 ਜੀ।
ਉਹ ਸਾਡੇ ਭਰਾਵਾਂ ਨੇ ਮਕਾਨ ਨਹੀਂ ਬਣਾਏ, ਰਹਿਣ ਨੂੰ ਛੱਤ ਨਹੀਂ ਲਈ ਹੈਗੀ, ਪਤਾ ਨਹੀਂ ਕਿੰਨੇ ਕਿੰਨੇ, ਜਿਹਨੂੰ ਮੈਂ ਕਹਿੰਦਾ ਢਿੱਡਾਂ ਨੂੰ ਗੱਠਾਂ ਦੇ ਕੇ ਆਪਣੀਆਂ 3 ਨੇ ਇੱਕ ਬੇਟੀਆਂ ਪੜ੍ਹਾਈਆਂ, ਇੱਕ ਨੇ ਇੱਕ ਬੇਟੀ ਪੜ੍ਹਾਈ ਹੈ ਜੀ, ਪੂਰੀ ਉੱਪਰ ਤੱਕ ਪੜ੍ਹਾਈ ਕਰੀ ਹੋਈ ਹੈ, ਡਿਗਰੀ ਤੱਕ ਪੜ੍ਹਾਈ ਕਰੀ ਹੋਈ ਹੈ। ਅੱਜ ਸਾਡੇ ਘਰ 'ਚ ਆ ਕੇ ਪੁੱਛ ਕੇ ਦੇਖ ਲਓ ਵੀ ਸਰਕਾਰੀ ਨੌਕਰੀ ਕਦੇ ਤੁਹਾਡੇ ਪਰਿਵਾਰ ਨੂੰ ਮਿਲੀ ਹੈ? ਹਾਲਾਂਕਿ ਸਾਡੇ ਬਾਪ ਦਾਦੇ ਕਿਤੇ ਨਾ ਕਿਤੇ ਕਾਂਗਰਸ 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 ਦਾ ਢੰਡੋਰਾ ਪਿੱਟਦੇ ਰਹੇ ਆ। ਇਸੀ ਕਰਕੇ ਕਹਿੰਦੇ ਅਸੀਂ ਕੱਟੜਵਾਦੀ 'ਚ ਮਾਰੇ ਗਏ ਆ। ਸਾਡੀ ਕੱਟੜਵਾਦੀ ਨੇ ਇਹਨਾਂ ਲੋਕਾਂ ਦੀਆਂ ਸਰਕਾਰਾਂ ਕਾਇਮ ਰੱਖੀਆਂ, ਲੇਕਿਨ ਇਹਨਾਂ ਨੇ ਕਿਤੇ ਨਾ ਕਿਤੇ ਸਾਡੀ ਕੱਟੜਵਾਦੀ ਦਾ ਜਾਂ ਸਾਡੇ ਲੋਕਾਂ ਦੇ ਪਿਆਰ ਦਾ ਜਾਂ ਸਾਡੇ ਲੋਕਾਂ ਦੀ ਸਪੋਰਟ ਦਾ ਕਦੇ ਨਾ ਕਦੇ ਕੋਈ ਜਿਹੜਾ ਰਿਜ਼ਲਟ ਜਿਹੜਾ ਸਾਡੇ ਪ੍ਰਤੀ ਕਿਤੇ ਲੋਕਾਂ ਦੇ ਪ੍ਰਤੀ, ਮੈਂ ਇਕੱਲੀ ਆਪਣੀ ਨਹੀਂ ਗੱਲ ਕਰਦਾ, ਪੂਰੀ ਜਨਤਾ ਦੇ ਪ੍ਰਤੀ ਇਹਨਾਂ ਨੇ ਕਦੇ ਦਿਖਾਇਆ ਨਹੀਂ ਜੀ ਹੈ।
ਔਰ ਸੰਦੀਪ ਸ਼ਰਮਾ ਜੀ ਦੀ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਜਦੋਂ ਉਹਨਾਂ ਨਾਲ ਸ਼ਰਮਾ ਜੀ ਗੱਲਬਾਤ ਕੀਤੀ ਗਈ ਤਾਂ ਸਾਨੂੰ ਗੱਲਬਾਤ ਕਰਦੇ ਹੋਏ ਥੋੜਾ ਜਿਹਾ ਸ਼ਰਮ ਫੀਲ ਹੋ ਰਹੀ ਸੀ ਵੀ ਇੰਨਾ ਪੜ੍ਹਿਆ ਲਿਖਿਆ ਵਿਅਕਤੀ, ਕਿਉਂਕਿ ਉਹਨਾਂ ਕੋਲ ਸਰਟੀਫਿਕੇਟ ਇੰਨੇ ਸੀਗੇ ਤੇ ਉਹ ਇੱਕ ਵਿਅਕਤੀ ਆਪਣੇ ਸਰਟੀਫਿਕੇਟ ਰੇਹੜੀ ਤੇ ਰੱਖ ਕੇ ਸਬਜ਼ੀ ਵੇਚ ਰਿਹਾ ਹੈ। ਤਾਂ ਅਸੀਂ ਉਹਨਾਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂ ਚੜ੍ਹਦੀ ਕਲਾ ਵਿੱਚ ਰਹਿਣਾ, ਕੋਈ ਗੱਲ ਨਹੀਂ। ਕਹਿੰਦਾ ਮੈਂ ਅੱਜ ਆਪਣੇ ਰੱਬ ਦੇ ਭਾਣੇ 'ਚ ਖੁਸ਼ ਹਾਂ। ਕੀ ਕਰ ਵੀ ਕੀ ਸਕਦਾ ਦੇਖੋ ਬੰਦਾ, ਅਗਲਾ ਖੁਸ਼ ਹੈ ਕਿ ਉਹਦੀ ਮਜਬੂਰੀ ਨੂੰ ਉਸਨੇ ਆਪਣੀ ਖੁਸ਼ੀ ਬਣਾ ਲਿਆ ਹੁਣ ਕਿ ਉਹ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਦੇਖੋ ਅੱਜ ਵੀ ਉਸਦੀ ਕਿਸੇ ਨੇ ਬਾਂਹ ਨਹੀਂ ਫੜੀ।
ਦੇਖੋ, ਉਹਦਾ ਬੜੱਪਨ ਹੈ ਜੀ, ਉਹਦੀ ਸੋਚ ਹੈ, ਉਹਦੇ ਸੰਸਕਾਰ ਉਹਦੇ ਪਰਿਵਾਰ ਨੇ ਉਹਨੂੰ ਦਿੱਤੇ ਹੋਏ ਆ ਜੀ, ਜਿਹੜੇ ਸੰਸਕਾਰਾਂ ਦੀ ਅਸੀਂ ਗੱਲ ਕਰਦੇ ਹੁੰਨੇ ਆ।
ਜੀ
ਉਹ ਅੱਜ ਇੰਨੇ ਮੁਸ਼ਕਲ ਦੌਰ 'ਚ ਵੀ ਕਿਤੇ ਨਾ ਕਿਤੇ ਪ੍ਰਮਾਤਮਾ ਨੂੰ ਕਹਿ ਰਿਹਾ ਪ੍ਰਮਾਤਮਾ ਮੇਰੇ ਨਾਲ ਆ, ਬਿਲਕੁਲ ਪ੍ਰਮਾਤਮਾ ਨਾਲ ਖੜਾ, ਲੇਕਿਨ ਸਰਕਾਰਾਂ ਨਾਲ ਕਿਉਂ ਨਹੀਂ ਖੜਦੀਆਂ ਜੀ?
ਜੀ
ਸਰਕਾਰਾਂ ਸਾਡੀਆਂ ਵੋਟਾਂ ਲੈ ਕੇ, ਉਹ ਬੱਚੇ ਦੀ ਵੀ ਵੋਟ ਹੋਣੀ, ਮਾਤਾ ਤੇ ਪਿਤਾ ਦੀ ਵੀ ਵੋਟ ਹੋਣੀ ਹੈ, ਜਿਹਨੇ 4 MLA 4 ਵਾਰੀ MLA MA 4 ਕਰ ਲਈਆਂ, ਕਿਤੇ ਨਾ ਕਿਤੇ ਉਹਦੀ ਵੋਟ ਬਣੀ ਹੋਊਗੀ। ਪਤਾ ਨਹੀਂ ਕਿੰਨੀ ਕੁ ਵਾਰ ਉਹਨੇ ਵੋਟ ਪੋਲ ਕਰਤੀ ਹੋਣੀ MC ਬਣਾਉਣ ਨੂੰ, ਕਿੰਨੀ ਕੁ ਵਾਰ ਵੋਟ ਪੋਲ ਕਰਤੀ ਹੋਣੀ ਕਿਸੇ ਦਾ ਪੰਚ ਸਰਪੰਚ MLA ਬਣਾਉਣ ਨੂੰ, ਮੈਂਬਰ ਪਾਰਲੀਮੈਂਟ ਬਣਾਉਣ ਨੂੰ। ਲੇਕਿਨ ਅਜਿਹੇ ਕਿੰਨੇ ਹੀ ਬੱਚੇ ਆ ਸਾਡੇ ਜਿਹੜੇ ਵੋਟ ਪਾਉਂਦੇ ਆ, ਲੇਕਿਨ ਬੱਚਿਆਂ ਤੇ ਬਜ਼ੁਰਗਾਂ ਤੇ ਲੈ ਕੇ ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ ਵੀ ਖੇਤੀਬਾੜੀ ਮੰਤਰੀ ਹੁੰਦਾ, ਸਿੱਖਿਆ ਮੰਤਰੀ ਹੁੰਦਾ, ਕਿੰਨੇ ਕੁ ਸਾਨੂੰ ਖੇਤੀਬਾੜੀ ਮੰਤਰੀਆਂ ਨੇ ਆ ਕੇ ਸਾਡਾ ਰੋਲ ਅਦਾ ਕਰਤਾ ਕਿਸਾਨ ਮੁੱਦੇ ਦੇ ਵਿੱਚ ਆ ਕੇ, ਕਿਸਾਨ ਜਿਹੜੇ ਤਿੰਨ ਬਿੱਲ ਕਾਲੇ ਕਾਨੂੰਨ ਜਿਹੜੇ ਕਿਤੇ ਨਾ ਕਿਤੇ ਰੱਦ ਕਰਾਉਣੇ ਚਾਹੁੰਦੇ ਆ, ਕਿੰਨੀ ਕੁ ਸਿੱਖਿਆ ਮੰਤਰੀ ਨੇ ਆ ਕੇ ਸਿੱਖਿਆ ਸਾਡੀ ਬੱਚਿਆਂ ਦੀ ਦੇਖ ਲਈ, ਸਿੱਖਿਆ ਪ੍ਰਣਾਲੀ ਜਾ ਕੇ ਕਿੰਨਾ ਕਿੰਨਾ ਨੇ ਸੁਧਾਰ ਕਰ ਲਿਆ ਜੀ।
ਜੀ। ਸ਼ਰਮਾ ਜੀ, ਸਭ ਤੋਂ ਇੱਕ ਵੱਡੀ ਗੱਲ ਹੈ ਕਿ ਮੈਂ ਅੱਜ ਵੀ ਉਹਨਾਂ ਨਾਲ ਗੱਲ ਕਰਨ ਦੀ ਫੋਨ ਲਾਈਨ ਤੇ ਗੱਲ ਕੀਤੀ, ਜੋ ਨੰਬਰ ਉਹਨਾਂ ਦਾ ਵੀਡੀਓ ਵਿੱਚ ਹੈਗਾ, ਪਰ ਉਹ ਨੰਬਰ ਉਹਨਾਂ ਦਾ ਨੰਬਰ ਬੰਦ ਹੋ ਗਿਆ। ਕੀ ਐ ਤਾਂ ਨਹੀਂ ਲੱਗ ਰਿਹਾ ਵੀ ਤੁਹਾਨੂੰ ਵੀ ਇੱਕ ਗਰੀਬ ਯਾਨੀ ਉਸ ਵਿਅਕਤੀ ਕੋਲ ਅੱਜ ਰਿਚਾਰਜ ਦੇ ਪੈਸੇ ਵੀ ਨਹੀਂ ਹੈਗੇ, ਉਹਦਾ ਫੋਨ ਹੀ ਬੰਦ ਆ ਰਿਹਾ ਹੈ?
ਦੇਖੋ, ਬਿਲਕੁਲ ਜਿਹੜਾ ਬੰਦਾ ਸਬਜ਼ੀ ਦੀ ਰੇਹੜੀ ਲਾ ਰਿਹਾ ਸੋਢੀ ਸਾਹਿਬ, ਦੇਖੋ ਕੰਮ ਕੋਈ ਛੋਟਾ ਬੜਾ ਵੀ ਨਹੀਂ ਹੁੰਦਾ, ਅਸੀਂ ਕਦੇ ਨਹੀਂ ਕਹਿੰਦੇ ਕੰਮ ਕੋਈ ਛੋਟਾ ਵੱਡਾ, ਲੇਕਿਨ ਜਿਹੜਾ ਬੰਦਾ ਇੱਕ ਸਬਜ਼ੀ ਦੀ ਰੇਹੜੀ ਲਾ ਰਿਹਾ, ਕਿੰਨੀ ਕੁ ਅਮਾਉਂਟ ਹੋਊਗੀ ਉਹਦੇ ਕੋਲ, ਕਿੰਨੀ ਕੁ ਸਬਜ਼ੀ ਲਿਆ ਕੇ ਕਿੰਨੀ ਕੁ ਵੇਚ ਕੇ ਕਿੰਨੀ ਕੁ ਕਮਾਈ ਕਰਦਾ ਹੋਊਗਾ, ਕਿੰਨੀ ਕੁ ਕਮਾਈ ਹੈ। ਕੱਚਾ ਕੰਮ ਹੈ ਜੀ ਇਹ, ਵਪਾਰ ਦੇ ਵਿੱਚ ਇਹ ਸਭ ਤੋਂ ਕੱਚਾ ਕੰਮ ਮੰਨਿਆ ਜਾਂਦਾ, ਕਿਉਂਕਿ ਜੇ 2 ਦਿਨ ਸਬਜ਼ੀ ਦੇ ਨਿਕਲ ਕੇ ਬੰਦੇ ਦੀ ਮਿੱਟੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਪੈਸੇ ਖਰਾਬ ਹੋ ਜਾਂਦੇ ਆ। ਕਿੰਨੇ ਕੁ ਅਮਾਉਂਟ ਰੱਖਦਾ ਹੋਊਗਾ, ਕਿੰਨਾ ਕੁ ਵਿਚਾਰਾ ਉਹ ਰਿਚਾਰਜ ਕਰਾਉਂਦਾ ਹੋਊਗਾ, ਕਿੰਨਾ ਕੁ ਉਹ ਘਰ ਦਾ ਤੋਰੀ ਫੁਲਕਾ ਚਲਾਉਂਦਾ ਹੋਊਗਾ, ਕਿੰਨਾ ਕੁ ਆਪ ਰੋਟੀ ਖਾਂਦਾ ਹੋਊਗਾ ਜੀ।
ਜੀ ਸ਼ਰਮਾ ਜੀ, ਮੇਰੇ ਨਾਲ ਨਾ ਇੱਕ ਕਾਲਰ ਜੁੜੇ ਹੈ। ਸ਼ਰਮਾ ਜੀ, ਮੈਂ ਤੁਹਾਨੂੰ ਦੁਬਾਰਾ ਲਾਈਨ ਤੇ ਲੈਣਾ, ਮੇਰੇ ਨਾਲ ਇੱਕ ਕਾਲਰ ਜੁੜੇ, ਉਹਨਾਂ ਨਾਲ ਕਰਦੇ ਆ ਗੱਲਬਾਤ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਜੀ ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੀ ਜੀ ਜੀ।
ਸਤਿ ਸ਼੍ਰੀ ਅਕਾਲ ਸੋਢੀ ਜੀ।
ਹਾਂਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ, ਕੀ ਨਾਮ ਹੈ ਤੁਹਾਡਾ ਜੀ?
ਮੈਂ ਸੁਖਵੀਰ ਗੱਲ ਕਰ ਰਹੀ ਹਾਂ ਜੀ ਮੋਗੇ ਤੋਂ।
ਜੀ
ਸਰ, ਮੈਂ ਜਿਹੜਾ ਤੁਹਾਡਾ ਅੱਜ ਲਾਈਵ ਚੱਲ ਰਿਹਾ ਸੀ, ਉਸ ਲਾਈਵ ਨੂੰ ਦੇਖ ਰਹੀ ਸੀ, PhD ਕਰਕੇ ਬੰਦਾ ਸਬਜ਼ੀ ਵੇਚ ਰਿਹਾ ਏ।
ਜੀ
ਤਾਂ ਮੈਂ ਉਸ ਤੇ ਇਹ ਕਹਿਣਾ ਚਾਹੂੰਗੀ, ਜੋ ਅੱਜ ਦੀ ਸਾਡੀ ਸਮੇਂ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਤਾਂ ਉਹਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਮੇਰੇ ਸਮੇਂ ਦੇ ਵਿੱਚ, ਮੇਰੀ ਸਰਕਾਰ ਦੇ ਵਿੱਚ ਕਿਸੇ ਤੇ ਵੀ ਜ਼ੁਲਮ ਨਹੀਂ ਹੋਊਗਾ, ਕੋਈ ਵੀ ਵਿਦਿਆਰਥੀ ਖਾਸ ਕਰਕੇ ਵਿੱਦਿਆ ਨੂੰ ਲੈ ਕੇ ਸੜਕਾਂ ਤੇ ਨਹੀਂ ਉਤਰੇਗਾ।
ਜੀ ਜੀ।
ਪਰ ਜੇਕਰ ਮੈਂ ਗੱਲ ਕਰਾਂ 1158 ਪੋਸਟਾਂ ਦੇ ਅਧਿਆਪਕਾਂ ਦੀ, ਜਿਨ੍ਹਾਂ ਨੇ PhD ਕਰ ਲਈ, ਨੋਨ ਅਟੈਂਡਿੰਗ ਵੀ ਪੜ੍ਹਾ ਲਿਆ, ਕਈ ਕਾਲਜਾਂ ਦੇ ਵਿੱਚ ਪ੍ਰੋਫੈਸਰ ਵੀ ਰਹਿ ਚੁੱਕੇ ਨੇ, ਉਹਨਾਂ ਨੂੰ 8-8 10-10 ਸਾਲ ਹੋ ਗਏ ਜੌਬ ਕਰਦਿਆਂ ਨੂੰ, ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਗਈ।
ਜੀ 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 ਜੀ।
ਉਹਨੇ ਇੱਕ ਗੱਲ ਨੂੰ ਲੈ ਕੇ ਗੱਲ ਕਹੀ ਸੀ ਕਿ ਅਸੀਂ ਔਰਤਾਂ ਦੀਆਂ ਚੁੰਨੀਆਂ ਨਹੀਂ ਲਾਵਾਂਗੇ ਤੇ ਭਰਾਵਾਂ ਦੀਆਂ ਪੱਗਾਂ ਨਹੀਂ ਰੋਲਾਂਗੇ।
ਜੀ।
ਅੱਜ ਉਹ ਬੰਦੇ ਸੰਗਰੂਰ ਇਹਦੇ ਘਰ ਦੇ ਬਾਹਰ ਧਰਨੇ ਤੇ ਬੈਠੇ ਨੇ ਸਾਰੇ ਟੀਚਰ, ਤੇ ਇਹ ਉੱਥੇ ਕੁੜੀਆਂ ਦੀਆਂ ਚੁੰਨੀਆਂ ਵੀ ਲਹਿ ਰਹੀਆਂ ਨੇ, ਉਹਨਾਂ ਨੂੰ ਥਾਣੇ ਅੰਦਰ ਵੀ ਧੱਕਿਆ ਜਾ ਰਿਹਾ ਏ।
ਜੀ ਜੀ, ਸਹੀ ਜੀ।
ਮਤਲਬ ਕਹਿਣ ਦਾ ਭਾਵ ਇਹ ਹੈ ਸੋਢੀ ਸਾਹਿਬ, ਸਾਰੀ ਗੱਲ ਨੂੰ ਲੈ ਕੇ ਜੇ ਆਪਾਂ ਮੁੱਦੇ ਤੇ ਆਉਂਦੇ ਆ ਮੁੜ ਕੇ, ਅਸੀਂ ਇੱਕ ਗਰੀਬ ਪਰਿਵਾਰਾਂ ਦੇ ਵਿੱਚੋਂ ਸਾਡੇ ਮਾਂ-ਬਾਪ ਬਹੁਤ ਮੁਸ਼ਕਲ ਨਾਲ ਕੁੜੀਆਂ ਨੂੰ ਪੜ੍ਹਾਉਂਦੇ ਨੇ।
ਜੀ ਜੀ ਜੀ, ਸਹੀ ਗੱਲ ਹੈ।
ਕੁੜੀਆਂ ਦੇ ਲਈ PhD ਕਰਨੀ ਬਹੁਤ ਵੱਡਾ ਸੁਪਨਾ ਹੁੰਦਾ ਏ ਤੇ ਜਿਹਨੂੰ ਮਾਂ-ਬਾਪ ਬੜੀ ਮੁਸ਼ਕਲ ਦੇ ਨਾਲ ਸਿਰੇ ਚਾੜ੍ਹਦੇ ਨੇ।
ਜੀ।
ਤੇ ਜੇ ਅੱਜ ਉਹ ਇਸ ਕਾਬਲ ਹੋ ਗਏ ਨੇ ਕਿ ਨੌਕਰੀ ਲੈਣ ਦੇ ਐਲੀਜੀਬਲ ਹੋ ਗਏ ਨੇ, ਸਾਰੇ ਨੈਟ, ਪੀਟੈਟ, ਸੀਟੈਟ ਸਭ ਕੁਝ ਕਲੀਅਰ ਕਰ ਲਿਆ ਏ, ਗਵਰਨਮੈਂਟ ਜੌਬ ਦੇ ਪੇਪਰ ਵੀ ਕਲੀਅਰ ਕਰ ਲਏ ਨੇ, ਇਸ ਮਾਨ ਸਰਕਾਰ ਉਹਨਾਂ ਨੂੰ ਜੁਆਇਨਿੰਗ ਲੈਟਰ ਨਹੀਂ ਦੇ ਰਹੀ।
ਜੀ।
ਜੇਕਰ ਹੁਣ ਵੇਖਿਆ ਜਾਵੇ ਉਹ ਸਬਜ਼ੀ ਨਾ ਵੇਚਣ ਤਾਂ ਉਹ ਕੀ ਕਰਨ?
ਜੀ ਜੀ ਜੀ।
ਹਰ ਇੱਕ ਇਨਸਾਨ ਦੀ ਪੈਸਾ ਜ਼ਰੂਰਤ ਬਣ ਚੁੱਕਿਆ ਏ। ਤੇ ਡਿਗਰੀਆਂ ਲੈ ਕੇ ਵੀ ਮੈਨੂੰ ਉਸ ਭਰਾ ਦੀ ਵੀਡੀਓ ਦੇਖੀ ਮੈਂ, ਤੇ ਜਿਹਦਾ ਪਿੱਛੇ ਤੁਸੀਂ ਪੋਸਟਰ ਪਾਇਆ ਉਹਦੀ ਮੈਂ ਵੀਡੀਓ ਵੀ ਵੇਖ ਚੁੱਕੀ ਆ ਪਹਿਲਾਂ, ਤੇ ਮੈਨੂੰ ਬੜੀ ਤਰਾਸਦੀ ਆਈ ਵੀ ਜੇਕਰ ਅਸੀਂ ਪੜ੍ਹ ਲਿਖ ਕੇ ਵੀ ਆਹੀ ਕੰਮ ਕਰਨੇ ਨੇ ਤਾਂ ਫੇਰ ਸਾਨੂੰ ਪੜ੍ਹਨ ਦਾ ਤਾਂ ਕੋਈ ਫਾਇਦਾ ਹੀ ਨਹੀਂ।
ਜੀ। ਸੁਖਵੀਰ ਜੀ, ਮੈਂ ਤੁਹਾਨੂੰ ਇੱਕ ਅਪਡੇਟ ਦੇ ਦੇਣਾ ਕਿ ਪਿੱਛੇ ਜੇ ਨਾ ਕੁਝ ਯੂਨੀਵਰਸਿਟੀ ਨੇ ਸ਼ੁਰੂ ਕੀਤਾ ਸੀ ਵੀ ਖਾਸ ਕਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮੈਂ ਗੱਲ ਕਰਦਾ, ਵੀ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਸਟੂਡੈਂਟ 55% MA ਲੈ ਕੇ ਕਰੇਗਾ, 55% MA member ਹੋਣਗੇ, ਜਦ ਤੱਕ ਉਹ ਨੌਕਰੀ ਨਹੀਂ ਲੱਗਦਾ ਉਸ ਨੂੰ ਅਸੀਂ 5000 ਰੁਪਇਆ ਯਾਨੀ ਕਿ ਮਹੀਨਾ ਭੱਤਾ ਦੇਵਾਂਗੇ।
ਜੀ
ਫਾਰਮ ਵੀ ਭਰੇ ਗਏ, ਕਈ ਕਈ ਜਗ੍ਹਾ ਤੇ ਫਾਰਮ ਭਰੇ ਗਏ, ਪਰ ਕਿਸੇ ਨੂੰ ਅੱਜ ਤੱਕ 1 ਰੁਪਇਆ ਨਹੀਂ ਮਿਲਿਆ।
ਬਿਲਕੁਲ
ਜੇ ਮਿਲਿਆ ਹੁੰਦਾ ਤਾਂ ਇਹ ਨੌਜਵਾਨ ਨੌਕਰੀ ਕਰਨ ਦੀ ਲੋੜ ਕੀ ਸੀ, ਦੱਸੋ?
ਬਿਲਕੁਲ ਬਿਲਕੁਲ ਸਰ, ਬਿਲਕੁਲ 1 ਰੁਪਏ ਦੀ ਪੰਜੀ ਨਹੀਂ। ਈਵਨ ਕਿ ਜਿਨ੍ਹਾਂ ਨੂੰ ਫੋਲੋਸ਼ਿਪ ਜਾਂ ਸਕਾਲਰਸ਼ਿਪ ਲੱਗੀ ਜਾਂਦੀ ਹੈ, ਜਿਨ੍ਹਾਂ ਦੀ ਬੱਚਿਆਂ ਦੀ JRF ਕੀਤੀ ਜਾਂਦੀ ਹੈ, ਉਹਨਾਂ ਬੱਚਿਆਂ ਨੂੰ ਉਹ ਪੈਸੇ ਵੀ ਨਹੀਂ ਆ ਰਹੇ। 2-2 3-3 ਸਾਲਾਂ ਤੋਂ JRF ਨਹੀਂ ਮਿਲ ਰਹੀ।
ਜੀ। ਨਹੀਂ
ਬੇਰੁਜ਼ਗਾਰ ਫਿਰ ਰਹੇ ਨੇ। ਬੇਰੁਜ਼ਗਾਰਾਂ ਨੇ ਜੇ ਹੁਣ ਦੇਖਿਆ ਜਾਵੇ PhD ਕਰਕੇ ਵੀ ਸਾਨੂੰ ਸੜਕਾਂ ਤੇ ਵੀ ਤੁਰਨਾ ਪਏਗਾ। ਜੇ ਮੈਂ ਇੱਕ ਕੁੜੀ ਆ, ਮੈਂ ਖੁਦ ਕਹਿੰਦੀ ਆ ਕਿ ਜੇ ਮੈਂ ਪੜ੍ਹੀ ਆ ਤਾਂ ਮੈਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਤਾਂ ਮੈਨੂੰ ਜੋ ਮੈਂ ਆਪਣੇ ਪਰਿਵਾਰ ਦੇ ਲਈ ਜਾਂ ਆਪਣੇ ਲਈ ਮੈਨੂੰ ਪੈਸੇ ਦੀ ਜ਼ਰੂਰਤ ਆ, ਜੇ ਮੈਨੂੰ ਕੰਮ ਦੀ ਲੋੜ ਹੋਵੇ ਤਾਂ ਮੈਂ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਵੀ ਜਾਵਾਂਗੀ, ਜਾਂ ਮੈਂ ਸਬਜ਼ੀ ਵੇਚਾਂਗੀ, ਜਾਂ ਮੈਂ ਕੱਪੜੇ ਸਿਲਾਈ ਕਰਾਂਗੀ। ਪਰ ਜਿਹੜਾ ਮੈਂ ਆਪਦਾ ਸਮਾਂ, ਆਪਦਾ ਪੈਸਾ, ਆਪਣੇ ਮਾਂ-ਬਾਪ ਦੇ ਸੁਪਨੇ ਜਿਹੜੇ ਮੈਂ ਟੁੱਟਦੇ ਦੇਖੇ ਨੇ, ਉਹ ਉਹਨਾਂ ਨੇ ਮੈਨੂੰ ਇੰਨੀ ਮਿਹਨਤ ਨਾਲ, ਇੰਨੇ ਸ਼ਿੱਦਤ ਨਾਲ ਪੜ੍ਹਾਇਆ ਸੀ, ਇੰਨਾ ਪੈਸਾ ਇਨਵੈਸਟ ਕਰਕੇ ਮੇਰੇ ਤੇ ਸਾਰਾ ਲਾਇਆ ਸੀ। ਪਰ ਜੇ ਮੈਂ ਅੱਜ ਕਹਾਂ ਵੀ ਮੈਂ ਸਰਕਾਰ ਦੇ ਵੱਲੋਂ ਵੀ ਮੈਨੂੰ ਕੋਈ ਜੌਬ ਮਿਲ ਜੂਗੀ, ਮੈਂ ਉਸ ਚੀਜ਼ ਤੋਂ ਬਿਲਕੁਲ ਵੀ ਖੁਸ਼ ਨਹੀਂ ਹੈਗੀ। ਮਾਨ ਸਰਕਾਰ ਨੇ ਜੋ ਵੀ ਵਾਅਦੇ ਕੀਤੇ ਸੀ, ਜੋ ਬਿਲਕੁਲ ਵੀ ਪੂਰੇ ਨਹੀਂ ਹੋਏ।
ਸੁਖਵੀਰ ਜੀ, ਦੇਖੋ, ਕਹਿਣਾ ਨਹੀਂ ਚਾਹੀਦਾ, ਜੋ ਤੁਸੀਂ ਗੱਲਬਾਤ ਕੀਤੀ ਹੈ ਨਾ, ਅਸੀਂ ਨਹੀਂ ਚਾਹੁੰਦੇ ਵੀ ਕੁਛ ਐਵੇਂ ਦਾ ਹੋਵੇ ਵੀ ਜਿਹੜਾ ਇਹ ਵੀਡੀਓ ਹੈ ਨਾ ਵਾਇਰਲ ਹੋ ਰਿਹਾ ਹੈ, ਇੱਕ ਪੜ੍ਹਿਆ ਲਿਖਿਆ ਇੰਨਾ ਬੰਦਾ ਹੈ ਨਾ ਵਿਹਲਾ ਰਹਿ ਰਿਹਾ, ਤਾਂ ਜ਼ਰੂਰੀ ਹੋਏਗਾ ਕਿ ਕਈ ਬੰਦੇ ਵੀਡੀਓ ਦੇਖਣਗੇ, ਕਈ ਗਰੀਬ ਘਰਾਂ ਦੇ ਬੱਚੇ, ਜਿਵੇਂ ਤੁਸੀਂ ਗੱਲਬਾਤ ਕੀਤੀ, ਤਾਂ ਕਈ ਪਰਿਵਾਰ ਇਹ ਵੀ ਕਹਿਣਗੇ ਕਿ ਅਸੀਂ ਆਪਣਾ ਪੈਸਾ ਕਿਉਂ ਖਰਾਬ ਕਰੀਏ, ਅਸੀਂ ਆਪਣੇ ਬੱਚੇ ਨੂੰ ਕਿਉਂ ਪੜ੍ਹਾਈਏ।
ਜੀ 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 ਜੀ
ਤਾਂ ਕਈ ਬੱਚਿਆਂ ਦਾ ਫਿਊਚਰ ਹੈ ਜਿਹੜਾ ਉਹ ਡਾਰਕ ਵੀ ਹੋ ਸਕਦਾ ਹੈ, ਉਹ ਕੰਮਕਾਰ ਛੋਟੀ ਉਮਰ 'ਚ ਲਾ ਸਕਦੇ ਨੇ।
ਸਰ ਜੀ ਸੋਢੀ ਸਾਹਿਬ, ਬਿਲਕੁਲ ਹੋਇਆ। ਸਾਡੇ ਗਵਾਂਢ ਦੇ ਵਿੱਚ ਹੀ ਇੱਕ ਮੁੰਡੇ ਨਾਲ ਐਸਾ ਹੋਇਆ, ਅਸੀਂ ਉਹਨਾਂ ਨੇ 10ਵੀਂ ਕਰਾਈ, ਅਸੀਂ ਕਿਹਾ ਵੀ ਇਹਨੂੰ ਅੱਗੇ ਪੜ੍ਹਾ ਲਓ।
ਜੀ।
ਕਹਿੰਦੇ ਅੱਗੇ ਪੜ੍ਹਾ ਕੇ ਅਸੀਂ ਕੀ ਕਰਨਾ ਵਾ? ਅਸੀਂ ਕਿਹਾ ਵੀ ਕਿਉਂ ਨਹੀਂ ਪੜ੍ਹਾਉਣਾ, ਪੜ੍ਹਾਉਣਾ ਕਿਉਂ ਨਹੀਂ? ਕਹਿੰਦੇ ਨੌਕਰੀ ਕਿਹੜਾ ਮਿਲਦੀ ਹੈ, ਪਹਿਲਾਂ ਸਾਡਾ PhD ਮੁੰਡਾ ਕਰੀ ਫਿਰਦਾ, ਇਹਨੂੰ ਅਸੀਂ ਮੋਟਰਸਾਈਕਲਾਂ ਦੀ ਰਿਪੇਅਰ ਦਾ ਕੰਮ ਸਿਖਾਉਣਾ।
ਜੀ।
ਤੇ ਮਨ ਬੜਾ ਖਰਾਬ ਹੋਇਆ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਸਾਡੇ ਐਡੇ ਐਡੇ ਲੀਡਰ, ਵੱਡੇ ਵੱਡੇ MLA ਆ ਕੇ ਵਾਅਦੇ ਕਰ ਜਾਂਦੇ ਨੇ ਤੇ ਪਰ ਪੂਰਾ ਤਾਂ ਸਿਰੇ ਇੱਕ ਵੀ ਨਹੀਂ ਚੜਿਆ।
ਜਿਹੜੇ ਦੇਖੋ ਇਹ ਜਿਹੀਆਂ ਸਰਕਾਰਾਂ ਨੇ, ਇਹ ਜਿਹੇ ਇਹਨਾਂ ਡਿਪਾਰਟਮੈਂਟ ਨੇ ਜਿਹੜੇ ਕੁਝ ਸੋਚਦੇ ਹੀ ਨਹੀਂ। ਅਜੇ ਇਕੱਲੇ ਸੰਦੀਪ ਸਿੰਘ ਦੀ ਗੱਲ ਨਹੀਂ ਕਰ ਰਿਹਾ, ਕਈ ਧੀਆਂ ਭੈਣਾਂ ਵੀ ਸਾਡੇ ਪੰਜਾਬ ਦੀਆਂ ਅਜਿਹੀਆਂ ਨੇ ਜੋ ਕਿ ਪੜ੍ਹ ਲਿਖ ਕੇ ਬੇਰੁਜ਼ਗਾਰ ਨੇ। ਸਰਕਾਰ ਨੂੰ ਕੀ ਕਦਮ ਚੱਕਣੇ ਚਾਹੀਦੇ ਆ ਅਜਿਹਿਆਂ ਬਾਰੇ?
ਜੀ ਸਰ, ਸਰਕਾਰ ਨੂੰ ਇਹ ਚਾਹੀਦਾ ਏ ਕਿ ਜੇਕਰ ਉਹ ਆਪਣੀ ਕਮਿਟਮੈਂਟ ਕਰਦੀ ਹੈ ਕਿ ਇਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ ਜਾਂ ਅਸੀਂ ਆਹ ਚੀਜ਼ ਦੇਵਾਂਗੇ, ਤਾਂ ਉਹ ਉਸ ਚੀਜ਼ ਨੂੰ ਸਿਰੇ ਚੜਾਵੇ।
ਜੀ।
ਅਸੀਂ ਪਿੱਛੇ ਜੇ ਦੇਖਿਆ, ਇੱਕ ਬਲਜੀਤ ਕੌਰ ਬੀਐਡ ਦੀ ਟੀਚਰ ਸੀ, ਜਿਹਨੇ ਖੂਨ ਨਾਲ ਨਵਜੋਤ ਸਿੰਘ ਬੈਂਸ ਨੂੰ ਪੱਤਰ ਲਿਖਿਆ ਸੀ ਤੇ ਖੁਦਕੁਸ਼ੀ ਕਰ ਲਈ ਸੀ।
ਜੀ। ਹਾਂਜੀ ਹਾਂਜੀ, ਯਾਦ ਹੈ ਜੀ।
ਪਰ ਇਹਨਾਂ ਨੇ ਉਹ ਮੁੱਦਾ ਅਲੋਪ ਹੀ ਕਰਤਾ, ਕਿਸੇ ਨੂੰ ਨੌਕਰੀ ਵੀ ਨਹੀਂ ਦਿੱਤੀ, ਹਨਾ।
ਜੀ। ਜੀ ਜੀ
ਬੇਰੁਜ਼ਗਾਰ ਇਨਸਾਨ ਕਦੇ ਨਾ ਕਦੇ ਉਹ ਮਾਪਿਆਂ ਦੀ ਧੀ ਚਲੀ ਗਈ ਬੇਰੁਜ਼ਗਾਰ ਹੋ ਕੇ, ਇੰਨਾ ਪੜ੍ਹ ਲਿਖ ਕੇ ਉਹ ਬੱਚਾ ਵਾਪਸ ਨਹੀਂ ਆ ਸਕਦਾ।
ਜੀ।
ਪਰ ਸਰਕਾਰਾਂ ਨੂੰ ਥੋੜਾ ਬਹੁਤਾ ਕੁਛ ਨਾ ਕੁਛ ਤਾਂ ਜ਼ਰੂਰ ਸੋਚਣਾ ਚਾਹੀਦਾ ਏ। ਜੇਕਰ ਉਹ ਵਿੱਦਿਆ ਨੂੰ ਲੈ ਕੇ ਇੱਕ ਵੱਡੇ ਵਾਅਦੇ ਕਰਦੇ ਨੇ ਤਾਂ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਹਿੰਮਤ ਵੀ ਰੱਖਣ।
ਜੀ ਸੁਖਵੀਰ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ ਜੀ, ਸ਼ੁਕਰੀਆ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੁਖਵੀਰ ਜੀ ਮੋਗਾ ਤੋਂ, ਜਿਹੜੇ ਸਾਡੇ ਦਰਸ਼ਕ ਹੈ। ਤੇ ਉਸ ਤੋਂ ਪਹਿਲਾਂ ਸਾਡੇ ਕੇ ਇੱਕ ਪੱਤਰਕਾਰ ਸਾਹਿਬ ਨਾਲ ਗੱਲ ਹੋ ਰਹੀ ਸੀਗੀ ਸੰਜੀਵ ਸ਼ਰਮਾ ਜੀ ਨਾਲ। ਜਿਹੜਾ ਸਾਡਾ ਅੱਜ ਦਾ ਜਿਹੜਾ ਮੁੱਦਾ ਸੀ ਕਿ ਇੱਕ PhD ਕੀਤਾ ਵਿਅਕਤੀ ਜੋ ਕਿ ਇੱਕ ਸਬਜ਼ੀ ਦੀ ਰੇਹੜੀ ਲਗਾ ਰਿਹਾ ਤੇ ਵੇਚ ਰਿਹਾ ਸਬਜ਼ੀ ਥਾਂ ਥਾਂ ਤੇ ਜਾ ਕੇ। ਅੱਜ ਅਸੀਂ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਦਾ ਫੋਨ ਨੰਬਰ ਵੀ ਬੰਦ ਆ ਰਿਹਾ ਹੈ, ਪਤਾ ਨਹੀਂ ਕਿਉਂ ਬੰਦ ਆ ਰਿਹਾ ਹੈ, ਸਾਨੂੰ ਨਹੀਂ ਪਤਾ। ਪਰ ਉਸ ਬੰਦੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਅਸੀਂ ਬਾਅਦ ਵਿੱਚ ਆਪਣੇ ਚੈਨਲ ਤੇ ਨਸ਼ਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਾਡੇ ਕੋਲ ਵੀਡੀਓ ਆ ਚੁੱਕੀ ਹੈ, ਅਸੀਂ ਉਹਦੀ ਪੂਰੀ ਖਬਰ ਬਣਾ ਕੇ ਚਲਾਵਾਂਗੇ ਕਿ ਉਹ ਵਿਅਕਤੀ ਕੀ ਕਹਿ ਰਿਹਾ ਕਿ ਮੈਨੂੰ ਕੋਈ ਕੰਮ ਕਰਨ ਦੀ ਹਰਜ ਨਹੀਂ ਹੈ, ਕਿ ਮੈਂ 9 ਸਾਲ ਕੰਮ ਕਰਕੇ ਥੱਕ ਗਿਆ ਸੀ, ਇਸ ਕਰਕੇ ਉਸਨੇ ਆਪਣਾ ਜਿਹੜਾ ਉਹਨੂੰ ਪੱਕਾ ਨਹੀਂ ਕੀਤਾ ਗਿਆ, ਜਿਸ ਤੋਂ ਤੰਗ ਆ ਕੇ ਉਹ ਰੇਹੜੀ ਲਾਉਣ ਦੇ ਲਈ ਮਜਬੂਰ ਹੋ ਗਿਆ। ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ MA ਕੀਤੀਆਂ ਹੋਈਆਂ ਨੇ, ਖਾਸ ਕਰ PhD ਕੀਤੀ ਹੋਈ ਲਾਅ ਦੇ ਵਿੱਚ, ਤੇ ਉਹ ਇਨਸਾਨ ਅੱਜ ਦਰ ਦਰ ਤੇ ਲੋਕਾਂ ਦੇ ਘਰ ਘਰ ਜਾ ਕੇ ਰੇਹੜੀ ਲਾ ਕੇ, ਯਾਨੀ ਕਿ ਸਬਜ਼ੀਆਂ ਦੇ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਹੈ। ਕਿਸ ਤਰ੍ਹਾਂ ਕਰ ਰਿਹਾ ਹੈ ਇਹ ਉਸ ਨੂੰ ਪਤਾ ਹੈ। ਤੇ ਸਰਕਾਰਾਂ ਨੂੰ ਅਜਿਹੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਵਿਹਲੇ ਬੈਠੇ ਨੇ ਪੰਜਾਬ ਦੇ ਵਿੱਚ, ਇਹਨਾਂ ਬਾਰੇ ਸੋਚਣਾ ਚਾਹੀਦਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਲੋਕ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕਰਨਾ ਹੀ ਛੱਡ ਦੇਣਗੇ। ਉਹ ਕਹਿਣਗੇ, ਜਿਵੇਂ ਕਿ ਸਾਡੇ ਦਰਸ਼ਕ ਦੱਸ ਰਹੇ ਸੀ ਕਿ ਉਹ ਕਹਿਣਗੇ ਕਿਸੇ ਨੂੰ ਮੋਟਰਸਾਈਕਲ ਦੁਕਾਨ ਲਾ ਦਿਓ, ਕਿਸੇ ਨੂੰ ਚਾਹ ਵੇਚਣ ਲਾ ਦਿਓ, ਇਸ ਨਾਲ ਤਾਂ ਇਹੀ ਚੰਗਾ ਵੀ ਚਾਰ ਪੈਸਾ ਘਰ ਵਿੱਚ ਆਣਗੇ। ਪਰ ਅਸੀਂ ਦੋਸਤੋ ਨਹੀਂ ਇਹ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਦਾ ਜਿਹੜਾ ਫਿਊਚਰ ਹੈ, ਉਹ ਭਵਿੱਖ ਹੈ, ਉਹ ਵਧੀਆ ਬਣਾਓ, ਪੜ੍ਹਾਓ ਲਿਖਾਓ। ਹਰੇਕ ਬੰਦੇ ਦੀ ਆਪਣੀ ਆਪਣੀ ਕਿਸਮਤ ਹੈ। ਜ਼ਰੂਰੀ ਨਹੀਂ ਕਿ ਹਰ ਕੋਈ ਸੰਦੀਪ ਸਿੰਘ ਬਣੇ ਤੇ ਜ਼ਰੂਰੀ ਨਹੀਂ ਕਿ ਹਰ ਕੋਈ ਟਾਟਾ ਅੰਬਾਨੀ ਬਣ ਜਾਏ, ਤੇ ਹਰੇਕ ਦੀ ਆਪਣੀ ਕਿਸਮਤ ਹੈ। ਤੁਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋ, ਪੜ੍ਹਾਓ। ਤੇ ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸੰਦੀਪ ਸਿੰਘ, ਜਿਸ ਤੇ ਅੱਜ ਇਹ ਪੂਰਾ ਲਾਈਵ ਪ੍ਰੋਗਰਾਮ ਹੋਇਆ, ਜਿਸ ਨੂੰ ਕਿ ਸਰਕਾਰ ਜਿਸ ਦੀ ਬਾਂਹ ਫੜੇ, ਉਸ ਨੂੰ ਕੋਈ ਨਾ ਕੋਈ ਨੌਕਰੀ ਦਿੱਤੀ ਜੇ, ਉਸ ਦਾ ਇਨਸਾਫ ਹੋਵੇ, ਤਾਂ ਅਜਿਹੀਆਂ ਸੁੱਤੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਤੁਸੀਂ ਜਗਾਓ ਆਪਣੇ ਕਮੈਂਟ ਕਰਕੇ, ਤਾਂ ਕਿ ਇਸ ਸੰਦੀਪ ਸਿੰਘ ਦਾ ਨਹੀਂ, ਜਿਹੜੇ ਸੰਦੀਪ ਸਿੰਘ ਵਰਗੇ ਹੋਰ ਵੀ ਪੰਜਾਬ ਦੇ ਵਿੱਚ ਹਜ਼ਾਰਾਂ ਵਿਦਿਆਰਥੀ ਬੈਠੇ ਨੇ ਪੜ੍ਹ ਲਿਖ ਕੇ ਬੇਰੁਜ਼ਗਾਰ, ਉਹਨਾਂ ਦਾ ਵੀ ਕੋਈ ਨਾ ਕੋਈ ਫਾਇਦਾ ਹੋ ਸਕੇ। ਸੋ ਦੋਸਤੋ, ਫੇਰ ਕੋਈ ਮੁੱਦਾ ਲੈ ਕੇ ਤੁਹਾਡੇ ਰੂਬਰੂ ਜਲਦੀ ਹਾਜ਼ਰ ਹੋਵਾਂਗਾ। ਉਦ ਤੱਕ ਮੈਨੂੰ ਦਿਓ ਇਜਾਜ਼ਤ।